ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਹੀ ਇਹ ਪਿੰਡ ਆਉਂਦਾ ਹੈ। ਨਾਲ ਦਾ ਪਿੰਡ ਮੱਤਾ ਹੈ। ਵਹਿੜਾਂ ਵਿਕਰੀ ਵਾਲੀਆਂ ਇਸ ਭਰਾ ਕੋਲ ਹੁੰਦੀਆਂ। ਅੱਜ ਟੋਟਲ ਨਗ 7 ਆ, ਇੱਕ ਗੱਭਣ ਵੱਛੀ ਹੈ। ਬਾਕੀ ਡਿਟੇਲ ਸਾਰੀ ਆਪਾਂ ਨੂੰ ਵੀਡੀਓ 'ਚ ਬਾਈ ਨੇ ਦੇ ਦੇਣੀ ਹੈ। ਸ਼ੁਰੂਆਤ ਕਰਾਂਗੇ ਇਧਰਲੇ ਪਾਸੇ ਜਰਸੀ ਵੱਛੀਆਂ ਖੜੀਆਂ ਉਹਨਾਂ ਤੋਂ। ਬੇਨਤੀ ਵੀਡੀਓ 'ਚ ਇੱਕ ਹੋਰ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਉਹਦਾ ਹੱਕ ਹੈ ਵੀ ਤਸੱਲੀ ਕਰੇ। ਖਾਸ ਕਰਕੇ ਜਿਹੜੀ ਵੀ ਵੱਛੀ ਤੁਹਾਨੂੰ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗਦੀ ਉਹ ਕਰਵਾ ਕੇ ਲਿਜਾ ਸਕਦੇ ਹੋ। ਗੱਭਣ ਨੂੰ ਤਾਂ ਜ਼ਰੂਰੀ ਹੈ, ਬਾਕੀ ਵੱਛੀਆਂ ਵੀ ਚੈੱਕ ਕਰਵਾ ਸਕਦੇ ਹੋ। ਆਓ ਬਾਈ ਤੋਂ ਡਿਟੇਲ ਪੁੱਛੀਏ। ਪਹਿਲਾਂ ਜਰਸੀ ਵੱਛੀਆਂ ਦੋ ਜਿਹੜੀਆਂ ਦਿਖਾਵਾਂਗੇ, ਫਿਰ ਓਡੀਆਂ ਇੱਕ ਦੋ, ਇੱਕ ਜਰਸੀ ਤੇ ਇੱਕ HF ਜੋੜਾ ਇੱਧਰ ਖੜਾ ਹੈ। ਮਤਲਬ ਇਹ ਤੁਹਾਨੂੰ ਟੋਟਲ 7 ਨਗ ਮੈਂ ਇਸ ਵੀਡੀਓ 'ਚ ਦਿਖਾ ਦੇਣੇ ਆ। ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਆਪਣੇ ਕੋਲ ਅੱਜ 7 ਵੱਛੀਆਂ ਜਿਹੜੀਆਂ ਜਰਸੀ ਵੱਛੀਆਂ ਦੋ ਖੜੀਆਂ ਪਹਿਲੇ ਨੰਬਰ ਤੇ।
ਹਾਂਜੀ ਬਾਈ।
ਦੰਦੋਂ ਕਿਵੇਂ ਬਾਈ?
ਇਹ ਕਨਫਰਮ ਹੀ ਖੀਰੀਆਂ ਬਾਈ, ਆਹ 6 ਨਗ ਇੱਧਰਲੇ ਖੀਰੇ ਆ।
ਠੀਕ ਹੈ। ਅੱਛਾ, ਜਿਹੜਾ ਇਹ ਜੋੜਾ ਹੈ ਇਹਨਾਂ ਦਾ ਰੇਟ ਕੀ ਰੱਖਦੇ ਹੋ?
ਰੇਟ ਫੋਨ ਤੇ ਹੀ ਕਰਦਾਂਗੇ।
ਸਾਰਿਆਂ ਦੇ ਫੋਨ ਤੇ ਰੱਖਾਂਗੇ।
ਹਾਂਜੀ।
ਖੋਲ ਲਾ ਫਿਰ ਇੱਕ ਇੱਕ ਕਰਕੇ ਬਾਈ। ਸੋ ਦੋਸਤੋ, ਰੇਟ ਫੋਨ ਤੇ ਰਹਿਣਗੇ। ਛੋਟਾ ਬੱਚਾ ਹੀ ਆ ਦੋਸਤੋ, ਖੀਰੀ ਤਾਂ ਇੱਕ ਪੁੱਛਣਾ ਫਾਰਮੈਲਿਟੀ ਹੈ, ਪਤਾ ਲੱਗਦਾ ਹੈ। ਬਾਕੀ ਤੁਸੀਂ ਫਿਰ ਵੀ ਕਨਫਰਮ ਕਰਿਓ ਹਰੇਕ ਐਂਗਲ ਤੋਂ। ਲੈ ਚੱਲ ਬਾਈ, ਰੇਟ ਫੋਨ ਤੇ ਹੀ ਰਹਿਣਗੇ। ਸੋਹਣੇ ਢਾਂਚੇ ਦੀ ਵੱਛੀ ਅੱਗੇ ਤਿਆਰ ਹੋਣੀ ਹੈ। ਏਡੀਆਂ ਕੁ ਵੱਛੀਆਂ ਪਾਉਣ ਦਾ ਫਾਇਦਾ ਇਹ ਹੈ ਵੀ ਇਹ ਦਸੰਬਰ ਜਨਵਰੀ ਤੱਕ AI ਕਰਾਇਓ ਲਿਜਾ ਕੇ ਇਹਨਾਂ ਨੂੰ, ਅਗਲੇ ਸਾਲ ਰੁੱਤ 'ਚ ਸੂਣਗੀਆਂ। ਜਰਸੀ ਬਹੁਤ ਸੋਹਣੇ ਰੰਗ ਦੀ। ਇੱਕ ਹੋਰ ਬੱਚਾ ਤੁਸੀਂ ਇਹਨੂੰ ਵੀ ਦੇਖ ਸਕਦੇ ਹੋ, ਜਿਹਨੂੰ ਪਸੰਦ ਆਵੇ। ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਉੱਤੇ ਲਗਾਤਾਰ ਹੀ ਚੱਲਦਾ ਰਹਿਣਾ, ਇਸ 'ਤੇ ਤੁਸੀਂ ਕਾਲ ਕਰਨੀ ਹੋਊਗੀ। ਰੇਟ ਫੋਨ ਦੇ ਉੱਤੇ ਦੱਸੋ, ਕਨਫਰਮ ਕਰ ਲਿਓ ਜਿਹੜਾ ਵੀ ਨਗ ਤੁਹਾਨੂੰ ਜੱਚ ਗਿਆ। ਲੈ ਚੱਲ ਬਾਈ। ਸੋ ਇਹ ਵੀ ਵੱਛੀ ਦੇਖ ਸਕਦੇ ਹੋ ਤੁਸੀਂ। ਇਹ ਤੋਂ ਬਾਅਦ ਚ HF ਤੇ ਜਰਸੀ, ਇਹ ਵੀ ਸੇਮ ਜੀ ਉਮਰ ਦੀਆਂ ਹੈ। ਵਾਈਟ ਰੰਗ ਦੀ HF, ਦੰਦੋਂ ਖੀਰੀ ਹੈ, ਬਹੁਤ ਸੋਹਣਾ ਢਾਂਚਾ ਤੇ ਓਨਾ ਹੀ ਸੋਹਣਾ ਰੰਗ ਹੈ। ਕਾਲੇ ਕੰਨ ਆ ਦੋਸਤੋ ਤੇ ਬਾਕੀ ਸਾਰੀ ਵਾਈਟ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਣਾ ਲਿਓ ਬਾਈ ਦੇ ਨਾਲ। ਮੋੜ ਲੈ ਲਖਵੀਰ ਬਾਈ। ਸਟਰਕਚਰ ਵੀ ਸੋਹਣਾ ਵੱਛੀ ਦਾ। 3 ਨੰਬਰ ਤੇ ਸੀ ਇਹ ਵੱਛੀ। 4 ਨੰਬਰ ਤੇ ਇੱਕ ਹੋਰ ਵੱਛੀ ਜਿਹੜੀ ਬਾਈ ਹੁਣ ਖੋਲੂਗਾ, ਇਹ ਜਰਸੀ ਹੈ। ਸੋ ਇੱਕੋ ਜਿਹੀਆਂ ਇਹ ਦੋਨੇ HF ਤੇ ਜਰਸੀ। ਸੋਹਣੀ ਵੈੜ ਹੈ, ਬੰਦ ਬਾਈ। ਸੋ ਇਹ 4 ਨੰਬਰ ਤੇ ਸੀ।
ਇਸ ਤੋਂ ਬਾਅਦ ਚ ਦੋ ਇਹਨਾਂ ਨਾਲੋਂ ਵੱਡੀਆਂ, ਇਹਨਾਂ ਦੇ ਆਪਾਂ ਦੰਦ ਵੀਡੀਓ 'ਚ ਹੀ ਕਨਫਰਮ ਕਰ ਲਾਂਗੇ ਦੋਨਾਂ ਦੇ। ਰੇਟ ਤਾਂ ਫੋਨ ਤੇ ਹੀ ਰੱਖਣੇ ਆ ਭਰਾ ਨੇ ਐਤਕੀ। ਅੱਗੇ ਵੈਸੇ ਰੇਟ ਅਸੀਂ ਵੀਡੀਓ 'ਚ ਕਰ ਦਿੰਦੇ ਹੁੰਦੇ ਆ, ਪਰ ਕਈ ਵਾਰ। ਖੀਰੀ ਕਨਫਰਮ ਹੈ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ, ਢਾਂਚਾ ਸੋਹਣਾ, ਰੰਗ ਤੇਰਾ ਜਿਹੜਾ ਇਹਦਾ ਉਹ ਵੀ ਦੱਸੋ ਹੁਣ ਵੀਡੀਓ 'ਚ ਦੇਖ ਲਓ। 6 ਨੰਬਰ ਦੇ ਉੱਤੇ ਜਿਹੜੀ ਵੱਛੀ ਬਾਈ ਖੋਲੂਗਾ, ਇਹਨਾਂ ਚੋਂ ਵੱਡੀ ਹੈ।
ਇਹ ਬਾਈ ਅੰਦਰੋਂ ਚੈੱਕ ਕਰਾਈ ਹੈ, ਸਹੀ ਹੈ, ਉਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਓਕੇ, ਸੋ ਅੰਦਰੂਨੀ ਚੈੱਕਅਪ ਇਹਦਾ ਹੋਇਆ, ਫਿਰ ਵੀ ਮੈਂ ਇਸ ਗੱਲ ਤੇ ਹਮੇਸ਼ਾ ਹੀ ਕਹਿੰਦਾ ਵੀ ਤਸੱਲੀ ਕਰ ਲਿਆ ਕਰੋ ਆਪ ਹੀ। ਦੰਦ ਇਹਦੇ ਵੇਖ ਲਾਂਗੇ ਆਪਾਂ, ਖੀਰੀ ਖੀਰੀ ਹੈ ਬਿਲਕੁਲ ਠੀਕ ਹੈ। ਓਕੇ, ਸੋ ਦੰਦੋਂ ਖੀਰੀ ਹੈ ਦੱਸੋ। ਖੀਰੇ ਦੰਦ ਛੋਟੇ ਦੰਦ ਹੁੰਦੇ ਆ ਤੇ ਫਰਕ ਖੀਰੀ ਦੋਂਦੀ ਚੌਗੀ ਦਾ ਇਹ ਹੁੰਦਾ ਵੀ ਜਿਹੜੀ ਖੀਰੀ ਵੱਛੀ ਹੈ ਉਹ ਉਹਦੀ ਏਜ ਛੋਟੀ ਹੈ, ਉਮਰ ਛੋਟੀ ਹੈ, ਉਹਦਾ ਵਾਧਾ ਵਿਕਾਸ ਜ਼ਿਆਦਾ ਹੁੰਦਾ। ਫੀਡ ਥੋੜੀ ਪਾਈ ਵੀ ਹੈ ਬਾਈ ਨੇ, ਉਹਦੇ ਕਰਕੇ ਇਹਨਾਂ ਨੂੰ ਲਾਲਚ ਹੈ ਫੀਡ ਖਾਣ ਦਾ। ਲਿਆ ਇੱਕ ਗੱਭਣ ਜਿਹੜੀ ਵੈੜ ਉਹ ਵੀ ਬਾਈ ਕੋਲ ਇਸ ਟਾਈਮ ਮੌਜੂਦ ਹੈ, ਉਹਦੀ ਵੀ ਡਿਟੇਲ ਪੁੱਛ ਲੈਂਦੇ ਹਾਂ। ਲਖਵੀਰ, ਜਿਹੜੀ ਇਹ ਗੱਭਣ ਹੈ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਹੈ?
ਇਹ ਬਈ 3.5 ਮਹੀਨੇ ਸਹੀ ਨਿਬੜੂਗੀ।
ਚੈੱਕ ਪਾਸ ਹੋਈ ਵੀ ਹੈ?
ਹਾਂ, ਆਪਣੀ ਕਰਾਈ ਹੋਈ ਵੀਡੀਓ ਆਪਣੇ ਕੋਲ ਹੈਗੀ ਹੈ।
ਠੀਕ ਹੈ। ਸੋ ਦੋਸਤੋ ਆਪ ਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਾ ਲਿਓ। ਵੈਸੇ ਬਾਈ ਵੱਲੋਂ ਚੈੱਕ ਪਾਸ ਹੈ, 3.5 ਮਹੀਨਿਆਂ ਦੀ ਇਹ ਗੱਭਣ। ਢਾਂਚਾ ਇਹਦਾ ਤੁਸੀਂ ਦੇਖ ਲਓ, ਇਦਾਂ ਦਾ ਇਹਦਾ ਸਟਰਕਚਰ ਹੈ, ਲੰਬਾਈ ਦੇਖ ਸਕਦੇ ਹੋ, ਥਣ ਚਾਰ ਹੀ ਦੀਂਦੇ ਆ। ਬੰਦੇ ਬਾਈ। 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਵੈੜ ਫੋਰ ਸੇਲ। ਸੋ ਇਹ ਟੋਟਲ ਨਗ 7 ਅੱਜ ਦੀ ਵੀਡੀਓ 'ਚ ਸੀਗੇ। ਤੁਸੀਂ ਜਿਹੜਾ ਮਰਜ਼ੀ ਇਹਨਾਂ ਚੋਂ ਨਗ ਖਰੀਦ ਸਕਦੇ ਹੋ ਤੇ ਤਸੱਲੀ ਫੇਰ ਬੇਨਤੀ ਲਾਸਟ ਉੱਤੇ ਵੀ ਜ਼ਰੂਰ ਕਰ ਲਿਓ। ਧੰਨਵਾਦ।